ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਹਨ, ਜੋੜੀਆਂ ਸਵਰਗ ਤੋਂ ਹੀ ਬਣ ਕੇ ਆਉਂਦੀਆਂ ਹਨ। ਜਿਸ ਦਾ ਮਿਲਣਾ ਲਿਖਿਆ ਹੋਵੇ, ਉਹ ਕਿਸੇ ਵੀ ਤਰ੍ਹਾਂ ਮਿਲ ਹੀ ਜਾਂਦੇ ਹਨ, ਚਾਹੇ ਹਾਲਾਤ ਕਿਸ ਤਰ੍ਹਾਂ ਦੇ ਵੀ ਹੋਣ। ਸ਼ਰਨ ਅਤੇ ਪ੍ਰੀਤ ਦੋਨੋਂ ਸਕੀਆਂ ਭੈਣਾਂ ਸਨ। ਬਚਪਨ ਵਿੱਚ ਹੀ ਇਹਨਾਂ ਦੇ ਪਿਤਾ ਜੀ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਦੋਹਾਂ ਦੇ ਪਾਲਣ ਪੋਸ਼ਣ ਮਾਂ ਹੀ ਕਰਦੀ ਸੀ। ਪਿਓ ਮਰਨ ਉਪਰੰਤ ਦੋਵਾਂ ਲਈ ਚੰਗੀ ਜ਼ਮੀਨ ਜਾਇਦਾਦ ਛੱਡ ਕੇ ਗਿਆ ਸੀ। ਸ਼ਰਨ ਅਤੇ ਪ੍ਰੀਤ ਦੇ ਕੋਈ ਭਰਾ ਨਾ ਹੋਣ ਕਰਕੇ ਚਾਚੇ ਤਾਏ ਉਸ ਜ਼ਮੀਨ ਉੱਤੇ ਕਬਜ਼ਾ ਕਰਨਾ ਚਾਹੁੰਦੇ ਸਨ। ਪਰ ਸ਼ਰਨ ਅਤੇ ਪ੍ਰੀਤ ਦੇ ਮਾਮੇ ਨੇ ਭੱਜ ਨੱਸ ਭੱਜ ਨੱਸ ਕੇ ਆਪਣੀ ਭੈਣ ਨੂੰ ਬਣਦਾ ਹੱਕ ਦਵਾ ਕੇ ਅਲੱਗ ਕਰਵਾ ਦਿੱਤਾ। ਸਮਾਂ ਬੀਤਦਾ ਗਿਆ ਅਤੇ ਦੋਹਾਂ ਭੈਣਾਂ ਦੀ ਉਮਰ ਵਿਆਹੁਣ ਯੋਗ ਹੋ ਗਈ। ਮਾਮੇ ਨੇ ਵਧੀਆ ਰਿਸ਼ਤਾ ਲੱਭ ਸ਼ਰਨ ਦਾ ਵਿਆਹ ਕਰ ਦਿੱਤਾ। ਮਾਮਾ ਸ਼ਰਨ ਦੇ ਪਤੀ ਨੂੰ ਸਾਰੇ ਘਰ ਦੀ ਜ਼ਿੰਮੇਵਾਰੀ ਦੇ ਕੇ ਆਪ ਸੁਰਖਰੂ ਹੋ ਗਿਆ। ਸਮੇਂ ਨਾਲ ਪ੍ਰੀਤ ਵੀ ਆਪਣੇ ਜੀਜੇ ਨਾਲ ਘੁਲ ਮਿਲ ਗਈ। ਹੁਣ ਸਾਰੇ ਘਰ ਦੀ ਜ਼ਿੰਮੇਵਾਰੀ ਸ਼ਰਨ ਅਤੇ ਉਸਦੇ ਪਤੀ ਦੇ ਹੱਥ ਵੱਸ ਸੀ। ਕੁਝ ਸਮੇਂ ਮਗਰੋਂ ਪ੍ਰੀਤ ਲਈ ਰਿਸ਼ਤਾ ਆਇਆ ਅਤੇ ਜੀਜੇ ਨੇ ਰਿਸ਼ਤੇ ਲਈ ਮਨ੍ਹਾ ਕਰ ਦਿੱਤਾ। ਪਰ ਮਾਮੇ ਨੇ ਵਿੱਚ ਪੈ ਕੇ ਰਿਸ਼ਤਾ ਪੱਕਾ ਕਰ ਦਿੱਤਾ। ਸ਼ਰਨ ਦਾ ਪਤੀ ਰਿਸ਼ਤੇ ਤੋਂ ਨਾਖੁਸ਼ ਸੀ, ਪਰ ਮਾਮੇ ਸਾਹਮਣੇ ਨਾਂਹ ਕਰਨ 'ਚ ਸ਼ਰਮ ਮਹਿਸੂਸ ਕਰਦਾ ਚੁੱਪ ਕਰ ਗਿਆ। ਦੋ ਕੁ ਮਹੀਨੇ ਦੀ ਵਿੱਥ ਨਾਲ ਹਰਮਨ ਅਤੇ ਪ੍ਰੀਤ ਦਾ ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਪ੍ਰੀਤ ਅਤੇ ਹਰਮਨ ਬਹੁਤ ਖੁਸ਼ ਸਨ। ਹਰਮਨ ਪ੍ਰੀਤ ਦਾ ਬਹੁਤ ਧਿਆਨ ਰੱਖਦਾ ਸੀ, ਜਿਸ ਕਰਕੇ ਸ਼ਰਨ ਨੂੰ ਪ੍ਰੀਤ ਤੋਂ ਜਲਣ ਮਹਿਸੂਸ ਹੋਣ ਲੱਗੀ। ਇਸ ਜਲਣ ਕਰਕੇ ਸ਼ਰਨ ਅਤੇ ਉਸਦੇ ਪਤੀ ਦੇ ਨੇ ਮਿਲ ਕੇ ਪ੍ਰੀਤ ਨੂੰ ਹਰਮਨ ਵਿਰੁੱਧ ਭੜਕਾਉਣਾ ਸ਼ੁਰੂ ਕਰ ਦਿੱਤਾ। ਅਸਲ 'ਚ ਸ਼ਰਨ ਅਤੇ ਉਸਦੇ ਪਤੀ ਨੂੰ ਹੁਣ ਪ੍ਰੀਤ ਦਾ ਜ਼ਮੀਨ 'ਚ ਬਰਾਬਰ ਦੀ ਹਿੱਸੇਦਾਰ ਬਣਨਾ ਚੁੱਭਦਾ ਸੀ। ਦੋਹਾਂ ਪਤੀ-ਪਤਨੀ ਦੇ ਮਨ ਵਿੱਚ ਪ੍ਰੀਤ ਦੇ ਹਿੱਸੇ ਦੀ ਜ਼ਮੀਨ ਹੜੱਪਣ ਦਾ ਲਾਲਚ ਆ ਗਿਆ ਸੀ। ਦੋਵੇਂ ਪ੍ਰੀਤ ਨੂੰ ਹਰਮਨ ਵਿਰੁੱਧ ਭੜਕਾਉਣ ਦੀ ਕੋਸ਼ਿਸ਼ ਕਰਦੇ ਅਤੇ ਉਹ ਕੋਸ਼ਿਸ਼ ਵਿੱਚ ਸਫਲ ਵੀ ਹੋ ਜਾਂਦੇ। ਸ਼ਰਨ ਅਤੇ ਉਸਦੇ ਪਤੀ ਦੁਆਰਾ ਸੁੱਟੀ ਚੰਗਿਆੜੀ ਕਰਕੇ ਹਰਮਨ ਅਤੇ ਪ੍ਰੀਤ ਦਾ ਰਿਸ਼ਤਾ ਧੁਖਣ ਲੱਗਾ। ਹੁਣ ਦੋਨੋਂ ਨਿੱਕੀ-ਨਿੱਕੀ ਗੱਲ ਉੱਤੇ ਖਿਝੇ ਰਹਿੰਦੇ ਅਤੇ ਲੜਨ ਲੱਗਦੇ। ਪ੍ਰੀਤ ਥੋੜ੍ਹੀ ਜਿਹੀ ਗੱਲ ਵੀ ਨਾ ਸਹਾਰਦੀ ਅਤੇ ਗੁੱਸੇ ਹੋ ਕੇ ਪੇਕੇ ਆ ਜਾਂਦੀ। ਸ਼ਰਨ ਅਤੇ ਉਸਦਾ ਪਤੀ ਪ੍ਰੀਤ ਨੂੰ ਸਮਝਾਉਣ ਦੀ ਥਾਂ ਬਲਦੀ ਉੱਤੇ ਤੇਲ ਪਾਉਣ ਦਾ ਕੰਮ ਕਰਦੇ। ਪ੍ਰੀਤ ਅਤੇ ਹਰਮਨ ਦੇ ਰਿਸ਼ਤੇ ਵਿੱਚ ਦਰਾਰ ਲਗਾਤਾਰ ਵੱਧਦੀ ਗਈ। ਜੀਜੇ ਦੇ ਕਹਿਣ ਉੱਤੇ।
ਪ੍ਰੀਤ ਨੇ ਹਰਮਨ ਨੂੰ ਤਲਾਕ ਦੇ ਕਾਗਜ਼ ਭੇਜ ਦਿੱਤੇ। ਹਰਮਨ ਨੇ ਪ੍ਰੀਤ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਪ੍ਰੀਤ ਆਪਣੇ ਫੈਸਲੇ ਉੱਤੇ ਅੜੀ ਰਹੀ। ਅੰਤ ਦੋਹਾਂ ਵਿੱਚ ਤਲਾਕ ਹੋ ਗਿਆ। ਹਰਮਨ ਬੁਝਿਆ-ਬੁਝਿਆ ਰਹਿਣ ਲੱਗਾ ਤਾਂ ਘਰਦਿਆਂ ਨੇ ਹਰਮਨ ਨੂੰ ਇਟਲੀ ਭੇਜ ਦਿੱਤਾ। ਇਟਲੀ ਜਾ ਹਰਮਨ ਨੇ ਆਪਣੇ ਆਪ ਨੂੰ ਹਰ ਸਮੇਂ ਕੰਮ ਲਾਈ ਰੱਖਣਾ, ਜਿਸ ਕਰਕੇ ਹਰਮਨ ਆਪਣੇ ਅਤੀਤ ਨੂੰ ਭੁੱਲਣ ਭੁੱਲਣ ਨੂੰ ਕੋਸ਼ਿਸ਼ ਕਰਦਾ ਰਿਹਾ। ਇੱਧਰ ਭੈਣ ਅਤੇ ਜੀਜੇ ਨੇ ਪ੍ਰੀਤ ਲਈ ਆਉਣ ਵਾਲੇ ਹਰ ਰਿਸ਼ਤੇ 'ਚ ਕੋਈ ਨੁਕਸ ਕੱਢ ਕੇ ਇਨਕਾਰ ਕਰ ਦੇਣਾ, ਕਿਉਂਕਿ ਦੋਨੋਂ ਪਤੀ-ਪਤਨੀ ਪ੍ਰੀਤ ਲਈ ਅਜਿਹਾ ਰਿਸ਼ਤਾ ਲੱਭਦੇ ਸੀ ਜੋ ਸਿਰਫ਼ ਉਹਨਾਂ ਦੇ ਹੱਥ ਦੀ ਕਠਪੁਤਲੀ ਬਣ ਕੇ ਰਹੇ। ਅੱਠ-ਨੌਂ ਸਾਲ ਰਿਸ਼ਤੇ ਆਉਂਦੇ ਰਹੇ, ਪਰ ਭੈਣ ਅਤੇ ਜੀਜੇ ਨੇ ਕਿਸੇ ਰਿਸ਼ਤੇ ਲਈ ਹਾਂ ਨਾ ਕੀਤੀ। ਮਾਂ ਜੇ ਕਿਸੇ ਰਿਸ਼ਤੇ ਨੂੰ ਮਨ ਬਣਾਉਂਦੀ ਤਾਂ ਦੋਨੋਂ ਉਸ ਮੁੰਡੇ ਦੀਆਂ ਕਮੀਆਂ ਦੱਸ-ਦੱਸ ਕੇ ਇਨਕਾਰ ਕਰ ਦਿੰਦੇ। ਬੇਬਸ ਮਾਂ ਚੁੱਪ ਰਹਿੰਦੀ। ਹੌਲੀ-ਹੌਲੀ ਵਿਆਹ ਦੀ ਉਮਰ ਲੰਘ ਗਈ ਅਤੇ ਪ੍ਰੀਤ ਦੇ ਮੱਥੇ ਤਲਾਕ ਦਾ ਕਲੰਕ ਸਦਾ ਲਈ ਲੱਗ ਗਿਆ। ਸ਼ਰਨ ਅਤੇ ਉਸਦੇ ਪਤੀ ਨੇ ਆਪਣੇ ਰਸਤੇ ਦਾ ਰੋੜਾ ਕੱਢਣ ਦੀ ਤਰਕੀਬ ਬਣਾਈ। ਦੋਹਾਂ ਨੇ ਮਿੱਠੇ ਹੋ ਕੇ ਪ੍ਰੀਤ ਨੂੰ ਬਾਹਰ ਜਾਣ ਦੇ ਸੁਪਨੇ ਦਿਖਾਏ। ਫਿਰ ਬਾਹਰ ਜਾਣ ਦੇ ਕਾਗਜ਼ ਬਣਾਉਣ ਦੇ ਬਹਾਨੇ ਜ਼ਮੀਨ ਦੇ ਕਾਗਜ਼ ਬਣਾ ਕੇ ਪ੍ਰੀਤ ਤੋਂ ਹਸਤਾਖਰ ਕਰਵਾਏ। ਦੋਹਾਂ ਨੇ ਚਲਾਕੀ ਨਾਲ ਜ਼ਮੀਨ ਆਪਣੇ ਨਾਮ ਕਰਵਾ ਲਈ। ਇੱਕ ਦਿਨ ਕਿਸੇ ਨੁਕਸਾਨ ਦਾ ਬਹਾਨਾ ਬਣਾ ਕੇ ਸ਼ਰਨ ਅਤੇ ਉਸਦੇ ਪਤੀ ਨੇ ਪ੍ਰੀਤ ਨੂੰ ਘਰੋਂ ਬਾਹਰ ਕੱਢ ਦਿੱਤਾ। ਮਾਂ ਨੇ ਬਹੁਤ ਤਰਲੇ ਪਾਏ ਕਿ ਇਹ ਤੁਹਾਡੇ ਘਰ ਦਾ ਕੰਮ ਕਰਕੇ ਦੋ ਵਕਤ ਦੀ ਰੋਟੀ ਉੱਤੇ ਦਿਨ ਕੱਟ ਲਿਆ ਕਰੂ, ਪਰ ਇਸ ਮਾਸੂਮ ਨੂੰ ਬਾਹਰ ਨਾ ਕੱਢੋ, ਉਹ ਤਾਂ ਪਹਿਲਾਂ ਹੀ ਵਕਤ ਦੀ ਮਾਰੀ ਏ। ਪਰ ਦੋਹਾਂ ਉੱਤੇ ਮਾਂ ਦੇ ਤਰਲਿਆਂ ਦਾ ਕੋਈ ਅਸਰ ਨਹੀਂ ਹੋਇਆ। ਹੁਣ ਦੋਹਾਂ ਨੇ ਪ੍ਰੀਤ ਦੇ ਨਾਲ ਮਾਂ ਨੂੰ ਵੀ ਘਰੋਂ ਬਾਹਰ ਕੱਢ ਦਿੱਤਾ। ਪ੍ਰੀਤ ਹੁਣ ਹਰਮਨ ਨੂੰ ਛੱਡ ਕੇ ਛੱਡਣ ਕਰਕੇ ਪਛਤਾ ਰਹੀ ਸੀ, ਪਰ ਹੁਣ ਕੁਝ ਨਹੀਂ ਹੋ ਸਕਦਾ ਸੀ। ਗੁਜ਼ਾਰਾ ਕਰਨ ਲਈ ਪ੍ਰੀਤ ਨੇ ਨੌਕਰੀ ਲੱਭੀ ਅਤੇ ਕਿਰਾਏ ਉੱਤੇ ਕਮਰਾ ਲੈ ਮਾਂ ਨਾਲ ਰਹਿਣ ਲੱਗੀ। ਮਾਂ ਧੀ ਨਾਲ ਹੋਏ ਧੋਖੇ ਦਾ ਦੁੱਖ ਨਾ ਸਹਾਰਦੀ ਹੋਈ ਬਿਮਾਰ ਰਹਿਣ ਲੱਗੀ। ਪ੍ਰੀਤ ਮਾਂ ਨੂੰ ਬਹੁਤ ਹੌਸਲਾ ਦਿੰਦੀ, ਪਰ ਮਾਂ ਦੇ ਦਿਲ ਨੂੰ ਫੇਰ ਵੀ ਪ੍ਰੀਤ ਦੀ ਪੀੜ ਦਾ ਅਹਿਸਾਸ ਹੋ ਜਾਂਦਾ। ਛੇ ਸਾਲ ਬਾਅਦ ਮਾਂ ਚੱਲ ਵਸੀ। ਮਾਂ ਦੇ ਜਾਣ ਬਾਅਦ ਪ੍ਰੀਤ ਬਿਲਕੁਲ ਇਕੱਲੀ ਰਹਿ ਗਈ। ਮਾਂ ਦੇ ਜਾਣ ਬਾਅਦ ਪੱਚੀ ਸਾਲ ਹੋਰ ਬੀਤ ਜਾਣ ਉੱਤੇ ਵੀ ਪ੍ਰੀਤ ਲਈ ਸਭ ਕੁਝ ਸਹਿਣ ਕਰਨਾ ਬਹੁਤ ਔਖਾ ਸੀ। ਪ੍ਰੀਤ ਫਿਰ ਵੀ ਹਿੰਮਤ ਕਰ ਸਭ ਸਹਿ ਰਹੀ ਸੀ।
ਪ੍ਰੀਤ ਆਪਣੇ ਆਪ ਨੂੰ ਹਰ ਸਮੇਂ ਨੌਕਰੀ ਦੇ ਕੰਮਾਂ ਵਿੱਚ ਲਾਈ ਰੱਖਦੀ। ਕਿਸੇ ਨਾਲ ਵੀ ਗੱਲ ਨਾ ਕਰਦੀ। ਬੱਸ ਚੁੱਪ ਕਰਕੇ ਹਰ ਸਮੇਂ ਖੁਦ ਨੂੰ ਕੰਮ ਵਿੱਚ ਉਲਝਾਈ ਰੱਖਦੀ। ਪ੍ਰੀਤ ਨਾਲ ਕੰਮ ਕਰਦੀ ਔਰਤ ਨੇ ਪ੍ਰੀਤ ਨੂੰ ਪ੍ਰੀਤ ਨੂੰ ਆਪਣੇ ਮੁੰਡੇ ਦੇ ਵਿਆਹ ਦੀ ਪਾਰਟੀ ਉੱਤੇ ਬੁਲਾਇਆ। ਪਾਰਟੀ ਦੋ ਦਿਨ ਬਾਅਦ ਸੀ। ਪਾਰਟੀ ਦਾ ਦਿਨ ਆ ਗਿਆ। ਪ੍ਰੀਤ ਸਮੇਂ ਸਿਰ ਪਾਰਟੀ ਤੇ ਪਹੁੰਚ ਗਈ। ਪ੍ਰੀਤ ਇੱਕ ਟੇਬਲ ਤੇ ਬੈਠੀ ਪਾਰਟੀ ਵਿੱਚ ਹੋ ਰਹੀ ਹਲਚਲ ਦੇਖ ਰਹੀ ਸੀ ਕਿ ਅਚਾਨਕ ਉਸਦੇ ਟੇਬਲ ਤੇ ਕੋਈ ਆ ਕੇ ਬੈਠ ਗਿਆ। ਪ੍ਰੀਤ ਚੌਂਕ ਗਈ। ਪ੍ਰੀਤ ਨੇ ਹੈਰਾਨੀ ਜ਼ਾਹਿਰ ਕਰਦੇ ਹੋਏ ਕਿਹਾ, "ਹਰਮਨ, ਤੁਸੀਂ ਇੱਥੇ ਇੱਥੇ ਕਿੱਦਾਂ?" ਹਰਮਨ ਨੇ ਕਿਹਾ ਕਿ ਮੁੰਡੇ ਦਾ ਬਾਪ ਮੇਰਾ ਪੱਕਾ ਦੋਸਤ ਹੈ। ਮੈਂ ਉਸਦੇ ਮੁੰਡੇ ਦੇ ਵਿਆਹ ਕਰਕੇ ਸਪੈਸ਼ਲ ਇਟਲੀ ਤੋਂ ਆਇਆਂ। ਫੇਰ ਦੋਨੋਂ ਕਾਫ਼ੀ ਸਮੇਂ ਤੱਕ ਗੱਲਾਂ ਕਰਦੇ ਰਹੇ। ਚਾਲੀ ਸਾਲ ਬਾਅਦ ਮਿਲਣ ਦੀ ਖੁਸ਼ੀ ਦੋਹਾਂ ਦੇ ਚਿਹਰਿਆਂ ਉੱਤੇ ਸਾਫ਼ ਝਲਕ ਰਹੀ ਸੀ। ਦੋਹਾਂ ਨੇ ਕਿਸੇ ਦਿਨ ਬਾਹਰ ਮਿਲਣ ਦਾ ਪ੍ਰੋਗਰਾਮ ਬਣਾ ਕੇ ਇੱਕ ਦੂਜੇ ਤੋਂ ਵਿਦਾ ਹੋਣ ਦੀ ਆਗਿਆ ਲਈ। ਫੇਰ ਹਰਮਨ ਨੇ ਜਗ੍ਹਾ ਦੱਸ ਕੇ ਪ੍ਰੀਤ ਨੂੰ ਮਿਲਣ ਲਈ ਬੁਲਾਇਆ। ਪ੍ਰੀਤ ਸਮੇਂ ਸਿਰ ਦੱਸੀ ਜਗ੍ਹਾ ਤੇ ਪਹੁੰਚ ਗਈ। ਕੁਝ ਸਮਾਂ ਗੱਲਾਂ ਕਰਨ ਮਗਰੋਂ ਹਰਮਨ ਨੇ ਪ੍ਰੀਤ ਦੀ ਤਲਾਕ ਬਾਅਦ ਦੀ ਜ਼ਿੰਦਗੀ ਬਾਰੇ ਪੁੱਛਿਆ। ਪ੍ਰੀਤ ਨੇ ਸਾਰੀ ਹੱਡਬੀਤੀ ਸੁਣਾ ਦਿੱਤੀ। ਫੇਰ ਹਰਮਨ ਨੇ ਦੱਸਿਆ ਕਿ ਮੈਂ ਵੀ ਵਿਆਹ ਨਹੀਂ ਕਰਵਾਇਆ। ਦੋਨਾਂ ਨੇ ਫੇਰ ਤੋਂ ਇੱਕ ਦੂਜੇ ਨਾਲ ਵਿਆਹ ਕਰਵਾਉਣ ਦਾ ਫੈਸਲਾ ਕਰ ਲਿਆ। ਚਾਲੀ ਸਾਲ ਬਾਅਦ ਦੋਹਾਂ ਨੇ ਉਸੇ ਕੋਰਟ 'ਚ ਜਾ ਕੇ ਕੋਰਟ ਮੈਰਿਜ ਕਰਵਾਈ, ਜਿੱਥੇ ਚਾਲੀ ਸਾਲ ਪਹਿਲਾਂ ਤਲਾਕ ਲੈ ਕੇ ਅਲੱਗ ਹੋਏ ਸੀ। ਆਪਣਿਆਂ ਦੇ ਧੋਖੇ ਕਾਰਨ ਹਰਮਨ ਅਤੇ ਪ੍ਰੀਤ ਚਾਲੀ ਸਾਲ ਇੱਕ ਦੂਜੇ ਤੋਂ ਦੂਰ ਰਹੇ, ਪਰ ਚਾਲੀ ਸਾਲ ਬਾਅਦ ਕਿਸਮਤ ਨੇ ਫੇਰ ਬਹਾਨਾ ਬਣਾ ਕੇ ਦੋਹਾਂ ਨੂੰ ਮਿਲਾ ਦਿੱਤਾ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।